ਆ ਲੈ ਬਾਈ, ਚਾਹ ਪੀ ਲੋ ਯਾਰ।
ਉਹ ਚਾਹ ਤਾਂ ਠੀਕ ਆ ਯਾਰ, ਅਸੀਂ ਇੰਨੇ ਜਾਣੇ ਲੱਗੇ ਪਏ ਆ ਪਨੀਰੀ ਤੇ ਪਟ ਪਟ ਦੜੇ ਲਾ ਦੇ, ਤੂੰ ਸਾਰਾ ਵਾਹਣ ਸੁੱਕਾ ਛੱਡੀ ਬੈਠਾਂਗਾ। ਛੱਡ ਦੇ ਮੋਟਰ ਹੁਣ।
ਓਏ ਆ ਵੇਖ ਲੈ ਭਰਾਵਾ, ਹੁਣੇ ਮੈਸੇਜ ਆਇਆ, ਫੀਡਰ ਫਾਲਟੀ ਹੋ ਗਿਆ। ਕਰਦਾ ਲਾਈਨਮੈਨ ਨੂੰ ਫੋਨ, ਕਰਦਾ ਹੱਲ ਮੈਂ, ਕੋਈ ਨਹੀਂ ਤੁਹਾਡਾ।
ਕਰ ਯਾਰ।
ਆ ਪੀ ਲਿਓ ਚਾਹ। ਓਏ ਆ ਪਿਆ ਓਏ ਨੁਕਸ, ਜੈਂਪਰ ਹੀ ਉੱਡਿਆ ਪਿਆ। ਲਾਈਨਮੈਨ ਵੀ ਇੰਨੇ ਡੰਕੰਮੇ ਆ ਵੀ ਗੇੜਾ ਹੀ ਮਾਰ ਲਓ, ਮੈਨੂੰ ਫੋਨ ਨਾ ਆਉਣ ਦੇ।
ਹੈਲੋ।
ਕੀ ਹਾਲ ਆ ਲਾਈਨਮੈਨ ਸਾਹਿਬ ਜੀ?
ਠੀਕ ਆ ਜੀ।
ਆ ਜਿਹੜਾ ਦਲ ਸਿੰਘ ਵਾਲਾ ਦਿਹਾਤੀ ਫੀਡਰ ਆ ਜੀ, ਇਹਦਾ ਖੰਭੇ ਤੋਂ ਨਾ ਜੈਂਪਰ ਉੱਡਿਆ ਪਿਆ ਹੈ, ਤੇ ਤੁਸੀਂ ਲਾ ਕੇ ਜਾਓ ਜੀ ਆ ਕੇ।
ਉਹ ਨਾ ਬਾਈ ਮੇਰਿਆ, ਸਾਨੂੰ ਤਾਂ ਉੱਤੋਂ ਆਰਡਰ, ਅਸੀਂ ਖੰਭੇ ਤੇ ਨਹੀਂ ਚੜਨਾ। ਸਾਡਾ ਕੰਮ ਤਾਂ ਕੱਲਾ ਪੈਟਰੋਲਿੰਗ ਕਰਨਾ, ਤੁਸੀਂ ਆਪਦਾ ਪ੍ਰਾਈਵੇਟ ਬੰਦੇ ਤੋਂ ਠੀਕ ਕਰਾ ਲਓ।
ਤੇ ਪ੍ਰਾਈਵੇਟ ਬੰਦਾ ਤਾਂ ਪੈਸੇ ਮੰਗੂਗਾ ਜੀ।
ਉਹ ਤਾਂ ਫਿਰ ਬਾਈ ਮੇਰੇ ਦੇਣੇ ਹੀ ਪੈਣੇ ਆ।
ਚਲੋ ਠੀਕ ਹੈ ਜੀ। ਸਰਕਾਰੀ ਤਨਖਾਹਾਂ ਤੁਸੀਂ ਲੈਨੇ ਆ, ਅਸੀਂ ਕੰਮ ਕਰਾ ਕੇ ਪ੍ਰਾਈਵੇਟ ਬੰਦੇ ਤੋਂ ਵੀ ਪੈਸੇ ਦੇ ਕੇ। ਚਲ ਆਪ ਹੀ ਚੜ ਮਣਾ। ਆ ਕੀ ਦਾ ਆ ਗਿਆ? ਹੈਲੋ।
ਉਹ ਬਾਈ ਯਾਰ, ਛੱਡ ਦੇ ਮੋਟਰ ਹੁਣ, ਅਸੀਂ ਕਦੋਂ ਦੀ ਫੱਕ ਪੱਟੀ ਆ।
ਉਹ ਛੱਡਦਾ ਯਾਰ ਭਰਾਵਾ, ਇੱਧਰ ਖੰਭੇ ਤੋਂ ਜੈਂਪਰ ਉੱਡਿਆ ਪਿਆ। ਲਾਈਨਮੈਨ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਕਿ ਜੈਂਪਰ ਲਾ ਜਾਓ, ਉਹ ਆਂਦਾ ਬਈ ਪ੍ਰਾਈਵੇਟ ਬੰਦੇ ਤੋਂ ਕੰਮ ਕਰਾ ਲਓ। ਹੁਣ ਉਹ ਆਇਆ ਨਹੀਂ, ਮੈਂ ਤਾਂ ਆਪ ਖੰਭੇ ਤੇ ਲੌਂਕੀ ਜਾਂਦਾ ਭਰਾਵਾ, ਕਰਦਾ ਹੱਲ ਤੁਹਾਡਾ।
ਕਰ ਯਾਰ।
ਊਂ ਤੁਸੀਂ ਲਹੂ ਪੀ ਲਿਆ ਯਾਰ। ਕਿਹੜਾ ਕਿੱਤਾ ਯਾਰ ਝੋਨੇ ਦਾ, ਤੜਕੇ ਦੀ ਰੋਟੀ ਹੁਣ ਇੱਕ ਵਜੇ ਨਸੀਬ ਹੋਈ ਆ ਕਿਤੇ।
ਬਈ ਬੜਾ ਬੰਦਾ ਯਾਰ ਤੂੰ, ਬੈਠਾ ਇੱਥੇ ਤੂੰ ਰੋਟੀ ਖਾਈ ਨਾ, ਅਸੀਂ ਉੱਥੇ ਵੀਹ ਬੰਦੇ ਤੇਰੇ ਮੂੰਹ ਨਹੀਂ ਵੇਖੀ ਜਾਂਦੇ ਆ। ਜਾ ਕੇ ਪਾਣੀ ਛੱਡ ਲਾ ਯਾਰ।
ਉਹ ਯਾਰ ਤੈਨੂੰ ਚੰਗਾ ਭਲਾ ਪਤਾ ਕੱਲ ਦੀ ਲਾਈਟ ਖਰਾਬ ਆ, ਹੁਣ ਵਾਹਣ ਮੈਂ ਮੂਤ ਕੇ ਭਰ ਦਿਆਂ?
ਉਹ ਤਾਂ ਬਈ ਯਾਰ ਸਾਨੂੰ ਗਾਂਹ ਵਾਲੇ ਤਾਂ ਕਰੀ ਜਾਂਦੇ ਫੋਨ ਲਾ ਲਾ ਕੇ, ਤਾਂ ਕਹਿੰਦੇ ਸੀ।
ਉਹ ਯਾਰ ਲਾਈਟ ਸਾਰਿਆਂ ਦੀ ਖਰਾਬ ਆ, ਮੇਰੇ ਇਕੱਲੇ ਦੇ ਥੋੜੀ ਖਰਾਬ ਆ। ਜਿਹੜਾ ਵਾਹਣ ਭਰੀ ਬੈਠਾ ਜਾ ਉਹਦੇ ਲਾ ਦਿਓ ਜਾ ਕੇ ਯਾਰ। ਸਿਆਪਾ ਖਾਨਾ, ਰੋਟੀ ਦਾ ਫੇਰ ਹੀ ਝੁਲਸਦਾ ਵੇਨਾ ਜਾ ਕੇ ਕਿੱਥੇ ਨੁਕਸ ਆ।